ਸੋਨੂੰ ਨਾਮ ਨਾਲ ਵੀ ਪਿਆਰ ਨਾਲ ਉਸ ਨੂੰ ਬੁਲਾਉਂਦੇ ਨੇ। ਸ਼ੌਂਕ ਜਿਹੜਾ ਘੋੜੇ ਰੱਖਣ ਦਾ, ਜੋਰਾਵਰ ਇਸ ਦਾ ਨਾਮ ਰੱਖਿਆ, ਬੜਾ ਹੀ ਖੂਬਸੂਰਤ ਘੋੜਾ।
ਮੈਂ ਆਪਣੇ ਬੇਟੇ ਨੂੰ ਉੱਥੇ ਰਾਈਡ ਕਰਾਈ। ਅੱਧੀ ਰਾਈਡ ਦੇ ਦੌਰਾਨ ਮੈਂ ਉਸ ਬੰਦੇ ਨੂੰ ਕਿਹਾ, ਥੋੜ੍ਹੀ ਅੱਗੋਂ ਦੀ ਘੁਮਾ ਲੈ। ਉਹਨੇ ਉੱਥੇ ਨਾ ਕਰਤੀ। ਘੋੜੀ ਦੀ ਪਹਿਲੀ ਐਂਟਰੀ ਹੋਈ ਸਾਡੀ ਲਾਈਫ ਦੇ ਵਿੱਚ। ਉਹ ਘੋੜੀ ਨੇ ਸਾਨੂੰ ਰਾਈਡਿੰਗ ਸਿਖਾਈ। ਫਿਰ ਅਸੀਂ ਜੰਮੂ ਤੋਂ ਘੋੜੀ ਲੈ ਕੇ ਆਂਦੀ, ਆਪਣੇ ਬੇਟੇ ਨੂੰ ਬਰਥਡੇ ਤੇ ਉਹ ਘੋੜੀ ਗਿਫਟ ਕੀਤੀ।
ਮਹਿੰਗਾ ਨਹੀਂ ਕਹਿ ਸਕਦੇ ਆਪਾਂ, ਪੈਸੇ ਨਾਲੋਂ ਜ਼ਿਆਦਾ ਪਿਆਰ ਮੰਗਦਾ ਹੈ।
ਇੱਥੇ ਬਹਿ ਕੇ ਦੁਨੀਆ ਨੂੰ ਤੁਸੀਂ ਇੱਕ ਵੱਖਰੇ ਲੈਵਲ ਤੋਂ ਦਿਖਣਾ, ਉੱਪਰੋਂ ਦਿਖਦੇ ਹੋ, ਏਦਾਂ ਲੱਗਦਾ ਜਿੱਦਾਂ ਤੁਸੀਂ ਰਾਜੇ ਮਹਾਰਾਜੇ ਹੋ ਤੇ ਤੁਹਾਡੀ ਪ੍ਰਜਾ ਤੁਹਾਨੂੰ ਦਿਖੇ ਕਰਦੀ ਹੈ ਘੋੜਾ ਲੈ ਕੇ ਜਾ। ਤੇ ਜਦੋਂ ਮੈਂ ਪੂਰੀ ਕਾਬਿਲ ਹੋ ਜਾਵਾਂਗੀ, ਉਦੋਂ ਮੈਂ ਇਹਨੂੰ ਲੈ ਕੇ ਜਾਵਾਂਗੀ, ਕਿਉਂਕਿ ਇਹਦਾ ਸਟੈਮਿਨਾ ਪੂਰਾ ਹੈ।
ਪੁਰਾਣੇ ਸਮੇਂ ਦੇ ਵਿੱਚ ਲੋਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਆਉਣ ਜਾਣ ਸਮੇਂ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਮੋਟਰ ਗੱਡੀਆਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਸੀ। ਸਮਾਂ ਬੀਤਦਾ ਗਿਆ, ਮੋਟਰ ਗੱਡੀਆਂ ਦਾ ਯੁੱਗ ਆ ਗਿਆ ਔਰ ਪੁਰਾਣਾ ਸਮਾਂ ਜਿਹੜਾ ਘੋੜਿਆਂ ਦਾ ਸੀਗਾ ਉਹ ਖਤਮ ਹੁੰਦਾ ਜਾ ਰਿਹਾ। ਲੇਕਿਨ ਹੁਣ ਵੀ ਕਈ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਇਹ ਸ਼ੌਂਕ ਪਾਲ ਕੇ ਰੱਖੇ ਨੇ। ਪਠਾਨਕੋਟ ਦਾ ਮਨਿੰਦਰ ਸਿੰਘ, ਜਿਸ ਨੂੰ ਕਿ ਸੋਨੂ ਦੇ ਨਾਮ ਨਾਲ ਵੀ ਲੋਕ ਜਾਣਦੇ ਨੇ, ਕਹਿ ਸਕਦੇ ਹਾਂ ਕਿ ਸੋਨੂ ਨਾਮ ਨਾਲ ਵੀ ਪਿਆਰ ਨਾਲ ਉਸ ਨੂੰ ਬੁਲਾਉਂਦੇ ਨੇ। ਸ਼ੌਂਕ ਜਿਹੜਾ ਘੋੜੇ ਰੱਖਣ ਦਾ ਉਹਨਾਂ ਵੱਲੋਂ ਅਹ, ਜਿਹੜਾ ਪਾਲਿਆ ਹੋਇਆ। ਤੁਸੀਂ ਵੇਖ ਸਕਦੇ ਹੋ ਕਿ ਸੋਨੂ ਦਾ ਜਿਹੜਾ ਘੋੜਾ ਹੈਗਾ ਜੋਰਾਵਰ ਇਸ ਦਾ ਨਾਮ ਰੱਖਿਆ, ਬੜਾ ਹੀ ਖੂਬਸੂਰਤ ਘੋੜਾ, ਇੱਕਦਮ ਆਪਣੇ ਵੱਲ ਜਿਹੜਾ ਅਟਰੈਕਟਿਵ ਕਰਦਾ ਹੈ। ਅਹ, ਅਸੀਂ ਸਾਡੇ ਨਾਲ ਸੋਨੂ ਵੀ ਜੁੜੇ ਨੇ, ਗੱਲਬਾਤ ਵੀ ਅਸੀਂ ਇਹਨਾਂ ਨਾਲ ਕਰਦੇ ਹਾਂ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈਗਾ ਜੀ।
ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਮਨਿੰਦਰ ਸਿੰਘ ਪਠਾਨਕੋਟ ਤੋਂ, ਤੁਹਾਨੂੰ ਤੁਹਾਡਾ ਵੀਰ।
ਸੋਨੂ ਜੀ, ਸਭ ਤੋਂ ਪਹਿਲੇ ਇਹੋ ਹੀ ਗੱਲ ਹੋਏਗੀ ਕਿ ਤੁਹਾਨੂੰ ਇਹ ਸ਼ੌਂਕ ਕਿਸ ਨਾਲ ਪਿਆ ਹੈਗਾ?
ਵੀਰ ਜੀ, ਸ਼ੌਂਕ ਬਚਪਨ ਤੋਂ ਸੀਗਾ। ਮੇਨ ਗੱਲ, ਅਸੀਂ ਗਏ ਸੀ ਅੰਮ੍ਰਿਤਸਰ, ਮੈਂ ਆਪਣੀ ਫੈਮਿਲੀ ਨਾਲ ਗਿਆ ਸੀਗਾ। ਉੱਥੇ ਲੱਕੜ ਦੇ ਘੋੜਿਆਂ ਤੇ ਰਾਈਡ ਕਰਾਉਂਦੇ ਸੀਗੇ। ਅਲਫਾ ਮਾਲ ਦੀ ਗੱਲ ਹੈ। ਅੰਦਰ ਲੱਕੜ ਦਾ ਘੋੜਾ ਲਾਇਆ ਸੀ ਛੋਟਾ ਜਿਹਾ। ਮੈਂ ਆਪਣੇ ਬੇਟੇ ਨੂੰ ਉੱਥੇ ਰਾਈਡ ਕਰਾਈ। ਅੱਧੀ ਰਾਈਡ ਦੇ ਦੌਰਾਨ ਮੈਂ ਉਸ ਬੰਦੇ ਨੂੰ ਕਿਹਾ, ਥੋੜ੍ਹੀ ਅੱਗੋਂ ਦੀ ਘੁਮਾ ਲੈ। ਉਹਨੇ ਉੱਥੇ ਨਾ ਕਰਤੀ, ਕਹਿੰਦਾ ਨਹੀਂ ਭਾਜੀ। ਮੈਂ ਕਿਹਾ ਪੈਸੇ ਵੱਧ ਲੈ ਲੈ। ਕਹਿੰਦਾ ਨਹੀਂ ਭਾਜੀ, ਅਸੀਂ ਇੱਥੋਂ ਘੁਮਾਉਣਾ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਪਿੱਛੇ ਮੁੜ ਕੇ ਦੇਖਿਆ, ਬੇਟਾ ਮੇਰਾ ਘੋੜੇ ਤੋਂ ਉਤਰ ਗਿਆ ਹੈ। ਮੈਂ ਕਿਹਾ ਕੀ ਗੱਲ ਬੇਟਾ, ਤੂੰ ਕਿਉਂ ਉਤਰ ਗਿਆ? ਕਹਿੰਦਾ ਪਾਪਾ, ਮੈਂ ਰਾਈਡ ਨਹੀਂ ਲੈਣੀ। ਉਹ ਰੋਣ ਡਿਆ ਪਿਆ। ਮੈਂ ਉਹਨੂੰ ਲੈ ਕੇ ਬਾਹਰ ਆ ਗਿਆ। ਮੈਂ ਕਿਹਾ ਪੁੱਤ ਚਲੋ ਅਸੀਂ ਘਰ ਚੱਲਦੇ ਹਾਂ। ਉਹ ਫਿਰ ਵੀ ਰੋ ਰਿਹਾ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ ਤੂੰ ਰੋ ਕਿਉਂ ਰਿਹਾ? ਕਹਿੰਦਾ ਪਾਪਾ, ਮੈਂ ਤੇ ਘੋੜਾ ਲੈਣਾ। ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਲੈ ਲਾਂਗੇ। ਕਿੰਨੇ ਦਾ ਹੋਊਗਾ? ਮੈਂ ਕਿਹਾ ਲੱਕੜ ਦਾ ਘੋੜਾ ਹਨਾ, ਲੈ ਲਾਂਗੇ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦਾ ਹੋਊਗਾ ਹਨਾ, ਕੋਈ ਗੱਲ ਨਹੀਂ, ਅਸੀਂ ਬਣਵਾ ਲਾਂਗੇ, ਤਿਆਰ ਕਰ ਲਾਂਗੇ ਇਹਦੇ ਨਾਲ ਲੱਕੜ ਦਾ ਘੋੜਾ, ਕੋਈ ਗੱਲ ਨਹੀਂ। ਕਹਿੰਦਾ ਨਹੀਂ ਪਾਪਾ, ਅਸਲੀ ਲੈਣਾ।
ਮੈਂ ਅਸਲੀ ਲੈਣਾ। ਮੇਰਾ ਵੀ ਬਚਪਨ ਦਾ ਸ਼ੌਂਕ ਸੀਗਾ ਘੋੜੇ ਦਾ। ਚਲੋ ਮੈਂ ਕਿਹਾ ਚੱਲ ਕੋਈ ਨਾ।
ਰਾਈਡ ਰਾਈਡਿੰਗ ਤੁਸੀਂ ਸ਼ੁਰੂ ਤੋਂ ਹੀ ਕਰਦੇ ਸੀਗੇ?
ਹਾਂ, ਬਚਪਨ ਤੋਂ ਮੈਂ ਜਾਣੀ ਕਿ ਨਾ ਜਿੱਦਾਂ ਹੁਣ ਸਕੂਲ ਜਾਂਦੇ ਸੀ, ਸਾਡੀ ਪੈਲੀ ਸੀ ਇੱਥੇ ਆਪਣੇ ਖੇਤ, ਉਹਨਾਂ 'ਚ ਘੋੜੇ ਆ ਜਾਣੇ ਜਿੱਦਾਂ ਹੁਣ, ਤੇ ਅਸੀਂ ਉਹ ਘੋੜਿਆਂ ਤੇ ਝੂਟੇ ਲੈਣੇ, ਹਨਾ। ਬਚਪਨ ਤੋਂ ਹੀ ਸ਼ੌਂਕ ਸੀਗਾ ਰਾਈਡਿੰਗ।
ਬੱਚੇ ਦਾ ਸ਼ੌਂਕ ਕਿੱਦਾਂ ਪੂਰਾ ਕੀਤਾ ਤੇ ਆਪਣਾ ਕਿੱਦਾਂ ਪੂਰਾ ਕੀਤਾ?
ਬੱਚੇ ਦਾ ਸ਼ੌਂਕ ਏਦਾਂ ਪੂਰਾ ਕੀਤਾ, ਜਦੋਂ ਬੱਚੇ ਨੇ ਕਿਹਾ ਤੇ ਮੇਰੇ ਦਿਲ ਨੂੰ ਹਰਟ ਹੋਈ ਉਹ ਗੱਲ। ਰਾਤ ਨੂੰ ਮੈਂ ਸੋਚਿਆ, ਮੈਂ ਫਿਰ ਮੇਰੇ ਦੋਸਤ ਉਹਨਾਂ ਨੇ ਘੋੜੇ ਰੱਖੇ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨਾ ਕੋਈ ਜਾਨਵਰ ਲੈ ਕੇ ਦਿਓ ਵਧੀਆ, ਕੋਈ ਵਧੀਆ ਜਿਹਾ ਜਾਨਵਰ ਹੋਵੇ। ਤੇ ਉਹ ਕਹਿੰਦੇ ਠੀਕ ਆ। ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਆਪਣੇ ਕੋਲ ਜੰਮੂ ਲਾਗੇ ਘੋੜੀ ਹੈ ਇੱਕ ਬੱਚੀ ਦੀ, ਬਹੁਤ ਸ਼ਾਨਦਾਰ ਹੈ। ਘੋੜੀ ਦੀ ਪਹਿਲੀ ਐਂਟਰੀ ਹੋਈ ਸਾਡੀ ਲਾਈਫ ਦੇ ਵਿੱਚ, ਉਹ ਘੋੜੀ ਨੇ ਸਾਨੂੰ ਰਾਈਡਿੰਗ ਸਿਖਾਈ। ਫਿਰ ਅਸੀਂ ਜੰਮੂ ਤੋਂ ਘੋੜੀ ਲੈ ਕੇ ਆਂਦੀ, ਆਪਣੇ ਬੇਟੇ ਨੂੰ ਬਰਥਡੇ ਤੇ ਉਹ ਘੋੜੀ ਗਿਫਟ ਕੀਤੀ।
ਦੇਖਿਆ ਕਾਫੀ ਖੂਬਸੂਰਤ ਘੋੜਾ, ਨਾਂ ਵੀ ਬੜਾ ਪਿਆਰਾ ਤੁਸੀਂ ਰੱਖਿਆ। ਖਾਣ ਪੀਣ ਨੂੰ ਤੁਸੀਂ ਕੀ ਦਿੰਦੇ ਹੈਗੇ ਇਹਨੂੰ?
ਜੀ ਵਾਹਿਗੁਰੂ ਦੀ ਕਿਰਪਾ ਹੀ ਆ। ਖਾਣ ਪੀਣ ਨੂੰ ਅਸੀਂ ਇਹਨੂੰ ਜੀ ਚਣੇ ਦੇਈਦਾ, ਜੌਂ ਦੇਈਦਾ, ਜਵੀ ਦੇਈਦਾ, ਹੋਰ ਬਾਕੀ ਫੱਕ ਚੋਖਰ, ਬਾਕੀ ਸਮੇਂ ਦੇ ਨਾਲ ਇਹਦੀਆਂ ਡਾਈਟਾਂ ਜਾਣੀ ਕਿ ਡਾਈਟ ਜਿਹੜੀ ਹੁੰਦੀ ਹੈ ਚੇਂਜ ਹੁੰਦੀ ਰਹਿੰਦੀ ਹੈ। ਕਦੀ ਬਰਤਨ ਆ ਜਾਂਦਾ, ਲੂਸਣ ਆ ਜਾਂਦਾ, ਚਰੀ ਆ ਜਾਂਦੀ, ਬਾਜਰਾ ਆ ਜਾਂਦਾ।
ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਤੁਸੀਂ ਡਾਈਟ ਦਿੰਦੇ ਹੋ ਇਹਨੂੰ?
ਜੀ, ਹਰ ਰੁੱਤ ਦੀ ਵੱਖਰੀ ਡਾਈਟ ਹੁੰਦੀ ਹੈ। ਤੂੜੀ ਪਾਈਦਾ, ਸਭ ਕੁਛ ਖਾਂਦਾ ਜੀ।
ਤੁਸੀਂ ਅਹ, ਹੁਣ ਟ੍ਰੇਨਿੰਗ ਵੀ ਜਿਹੜੀ ਹੈ ਉਹ ਅਹ, ਬੱਚਿਆਂ ਨੂੰ ਦਿੰਦੇ ਹੈਗੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਭਾਜੀ ਮੇਰੇ ਕੋ ਇੱਕ ਮੇਰਾ ਦੋਸਤ, ਮੈਂ ਭਰਾ ਹੀ ਕਹਿ ਸਕਦਾ ਉਹਨੂੰ, ਸਭ ਤੋਂ ਪਹਿਲੇ ਮੈਨੂੰ ਉਹ ਮਿਲਿਆ। ਉਹ ਬ੍ਰਦਰ ਮੇਰੇ ਨੇ ਆ ਕੇ ਮੈਨੂੰ ਕਿਹਾ ਕਿ ਵੀਰੇ ਮੈਂ ਰਾਈਡਿੰਗ ਸਿੱਖਣੀ ਆ, ਮੈਨੂੰ ਸ਼ੌਂਕ ਬਹੁਤ ਜ਼ਿਆਦਾ, ਬਸ ਮੇਰੀ ਇਹੋ ਹੀ ਤਮੰਨਾ ਮੈਂ ਘੋੜਾ ਰੱਖਣਾ ਸੀ ਤੇ ਇੱਦਾਂ ਇੱਦਾਂ। ਤੇ ਮੈਨੂੰ ਉਹ ਮੈਨੂੰ ਆਪਣੇ ਭਰਾਵਾਂ ਵਾਂਗੂ ਲੱਗਾ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਘੋੜਾ ਤੇਰਾ, ਤੂੰ ਜਦੋਂ ਮਰਜ਼ੀ ਆ, ਤੇਰਾ ਆਪਣਾ ਘੋੜਾ, ਤੂੰ ਰਾਈਡ ਕਰ। ਉਹਨੂੰ ਫਿਰ ਮੈਂ ਸਟਾਰਟਿੰਗ ਉਹ ਤੋਂ ਕੀਤੀ, ਉਹਨੂੰ ਪਹਿਲੇ ਮੈਂ ਰਾਈਡਿੰਗ ਸਿਖਾਉਣੀ ਸ਼ੁਰੂ ਕੀਤੀ। ਉਹਦੇ ਤੋਂ ਫਿਰ ਮੈਨੂੰ ਥੋੜ੍ਹਾ ਐਕਸਪੀਰੀਅੰਸ ਹੋਇਆ, ਕਿਉਂਕਿ ਮੈਂ ਆਪਣੇ ਬੇਟੇ ਨੂੰ ਪਹਿਲੇ ਰਾਈਡਿੰਗ ਸਿਖਾ ਚੁੱਕਿਆ ਸੀ। ਫਿਰ ਉਹਨੂੰ ਮੈਂ ਰਾਈਡਿੰਗ ਸਿਖਾਈ, ਫਿਰ ਉਹਨੂੰ ਰਾਈਡ ਰਾਈਡਰ ਬਣਾਇਆ। ਫਿਰ ਹੋਰ ਦੋ ਬੱਚੇ ਆਏ ਮੇਰੇ ਕੋਲ, ਮੈਂ ਉਹਨਾਂ ਨੂੰ ਰਾਈਡਰ ਬਣਾਇਆ। ਹੁਣ ਮੇਰੇ ਕੋਲ
ਮਤਲਬ ਕਹਿ ਸਕਦੇ ਹਾਂ ਲਗਾਤਾਰ ਬੱਚੇ ਹੁਣ ਤੁਹਾਡੇ ਕੋਲ ਆ ਰਹੇ ਨੇ
ਆ ਰਹੇ ਆ ਲਗਾਤਾਰ, ਬਸ ਜਦੋਂ ਇੱਕ ਤੋਂ ਦੂਜੇ ਨੂੰ ਪਤਾ ਲੱਗਾ, ਦੂਜੇ ਤੋਂ ਤੀਜੇ ਨੂੰ, ਆਉਂ ਕਰਕੇ ਬੱਚੇ ਆਉਣੇ ਸ਼ੁਰੂ।
ਜੇ ਹੁਣ ਵੀ ਅਹ, ਕੋਈ ਹੋਰ ਵੀ ਲੋਕ ਅਗਰ ਬੱਚੇ ਜਾਂ ਸਿੱਖਣਾ ਚਾਹੁੰਦੇ ਨੇ ਤੁਹਾਡੇ ਕੋਲ, ਇਹਦੀ ਰਾਈਡਿੰਗ ਕਰਵਾਉਣਾ ਚਾਹੁੰਦੇ ਨੇ, ਅਹ, ਤੁਸੀਂ ਕੀ ਉਹ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਲੋਕਾਂ ਨੂੰ?
ਮੋਸਟ welcome ਜੀ ਸਰ, ਸਾਡੇ ਲਈ ਜੋ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ।
ਕਿਹੜੀ ਜਗ੍ਹਾ ਅਗਰ ਮਿਲਣਾ ਹੋਏ ਤਾਂ ਤੁਹਾਨੂੰ ਕਿਹੜੀ ਜਗ੍ਹਾ ਮਿਲਣ?
ਭਾਜੀ ਆਪਣਾ ਘਰ ਢਾਕੀ ਰੋਡ ਦੇ ਉੱਤੇ ਹੈ। ਹਾਂਜੀ, ਚਾਰ ਮਰਲੇ ਕੁਆਟਰ ਇੱਧਰ, ਚਾਰ ਮਰਲੇ ਕੁਆਟਰ ਦਾ ਰੋਡ ਮੁੜਦਾ ਇੱਥੇ ਟਿੰਬਰ ਨੇ, ਖੋਸਲਾ ਟਿੰਬਰ ਮਸ਼ਹੂਰ ਇੱਥੇ, ਬਸ ਉਹਦੀ ਬੈਕ ਸਾਈਡ ਤੇ।
ਖੋਸਲਾ ਟਿੰਬਰ ਦੇ ਨਾਲ ਸੋਨੂ ਜਿਹੜਾ ਹੈਗਾ, ਅਹ, ਜਿਹਨੂੰ ਅਸੀਂ ਕਹਿ ਰਹੇ ਹਾਂ ਵੀ ਸੋਨੂ ਟ੍ਰੇਨਰ, ਸੋਨੂ ਟ੍ਰੇਨਰ ਵੀ ਇੱਥੇ ਮਸ਼ਹੂਰ ਕਾਫੀ ਹੈਗਾ, ਹੈ ਨਾ?
ਜ਼ੋਰੇ ਨੂੰ ਪੁੱਛ ਲਿਓ, ਜ਼ੋਰੇ ਜ਼ੋਰੇ ਨੂੰ ਪੁੱਛ ਲਿਓ, ਜ਼ੋਰੇ ਕਰਕੇ ਸਾਨੂੰ ਵੀ ਲੋਕ ਜਾਣਦੇ ਆ ਜੀ।
ਬਿਲਕੁਲ ਦੇਖਿਆ ਜੀ, ਅਹ, ਬੜਾ ਹੀ ਖੂਬਸੂਰਤ ਘੋੜਾ ਰੱਖਿਆ। ਹੋਰ ਵੀ ਕਈ ਇਹਨਾਂ ਨੇ ਘੋੜੇ ਰੱਖੇ ਨੇ।
ਉਹ ਸਟੂਡੈਂਟ ਵੀ ਜਿਹੜੇ ਕਾਫੀ ਇਹਨਾਂ ਕੋਲ ਆਉਂਦੇ ਹੈਗੇ ਨੇ, ਬੜੀ ਅੱਛੀ ਜਿਹੜੀ ਰਾਈਡਿੰਗ ਸਿਖਾਉਂਦੇ ਨੇ। ਕੱਲ੍ਹ ਸਾਡੇ ਵੱਲੋਂ ਦੇਖਿਆ ਵੀ ਗਿਆ ਸੀਗਾ ਕਿ ਇਹਨਾਂ ਦੇ ਸਟੂਡੈਂਟ ਜਿਹੜੇ ਨੇ, ਮਾਸ਼ਾਅੱਲਾ ਕਿਆ ਉਹਨਾਂ ਦੀ ਰਾਈਡਿੰਗ ਹੈਗੀ ਸੀਗੀ, ਬਿਲਕੁਲ ਦੇਖ ਕੇ ਮਨ ਖੁਸ਼ ਹੁੰਦਾ ਸੀਗਾ। ਹੋਰ ਵੀ ਅਸੀਂ ਗੱਲਬਾਤ ਕਰਦੇ ਹੈਗੇ ਆ। ਸਰ, ਕੀ ਨਾਂ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਲਵਦੀਪ ਹੈ ਜੀ।
ਨਵਦੀਪ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਟ੍ਰੇਨਿੰਗ ਜਿਹੜੀ ਲੈ ਰਹੇ ਹੈਗੇ ਹੋ ਘੋੜਸਵਾਰੀ ਦੀ, ਕੀ ਕਹਿਣਾ ਚਾਹੋਗੇ?
ਜਿਹੜੇ ਸੋਨੂ ਭਾਈ ਨੇ ਜੋ ਸਭ ਤੋਂ ਪਹਿਲੇ ਬੋਲਿਆ ਨਾ ਕਿ ਭਾਜੀ ਆਏ ਵੇ ਮੇਰਾ ਭਰਾ, ਮੇਰੇ ਬਾਰੇ ਗੱਲ ਕਰ ਰਹੇ, ਮੈਂ ਹੀ ਸਭ ਤੋਂ ਪਹਿਲੇ ਭਾਜੀ ਕੋਲ ਆਇਆ ਥਾ ਪਿਛਲੇ ਸਾਲਾਂ 'ਚ। ਤਾਂ ਬਸ ਉਸ ਤੋਂ ਬਾਅਦ ਜੁਆਇਨ ਕੀਤਾ, ਭਾਈ ਨੇ ਸਿਖਾਈ, ਅਸੀਂ ਸਿੱਖ ਗਏ। ਭਾਈ ਨੇ ਥੋੜ੍ਹਾ ਰੱਖਿਆ, ਵਧੀਆ ਰੱਖਿਆ ਕੰਮ ਵੀ ਹੈ ਨਾ, ਕੌਨਫੀਡੈਂਸ ਦਿੱਤਾ, ਸੁਪਨਾ ਥਾ ਰਾਈਡ ਕਰਨ ਦਾ, ਉਹ ਪੂਰਾ ਕਰਾਤਾ ਭਾਈ ਨੇ। ਬਸ ਉਸ ਤੋਂ ਸ਼ੌਂਕ ਮੈਨੂੰ ਬਚਪਨ ਦਾ ਥਾ ਜੀ ਕਿ ਰੱਖਣਾ ਘੋੜਾ, ਸਵਾਰੀ ਕਰਨੀ, ਤਾਂ ਬਸ ਉਹੀ ਬਚਪਨ ਦਾ ਸੁਪਨਾ ਪੂਰਾ ਕੀਤਾ ਮੈਂ।
ਕਿਸ ਤਰ੍ਹਾਂ ਸ਼ੌਂਕ ਪਿਆ ਕਿੱਦਾਂ ਤੁਹਾਨੂੰ? ਬੜਾ ਬੜਾ ਮਹਿੰਗਾ ਸ਼ੌਂਕ ਹੈ।
ਜਿਹੜਾ ਮਹਿੰਗਾ ਮਹਿੰਗਾ ਨਹੀਂ ਕਹਿ ਸਕਦੇ ਆਪਾਂ, ਪੈਸੇ ਨਾਲੋਂ ਜ਼ਿਆਦਾ ਪਿਆਰ ਮੰਗਦਾ ਹੈ। ਅਗਰ ਕੋਈ ਬੰਦਾ ਦੇ ਦੇ ਤਾਂ ਫਲ ਫੁੱਲ ਜਾਂਦਾ।
ਹੁਣ ਘੋੜਿਆਂ ਦਾ ਸ਼ੌਂਕ ਜਿਹੜਾ ਘਟ ਗਿਆ ਕਿਉਂਕਿ ਜ਼ਮਾਨਾ ਮੋਟਰ ਗੱਡੀਆਂ ਦਾ ਆ ਗਿਆ ਨਾ, ਤੇ ਕੀ ਕਹਿਣਾ ਚਾਹੋਗੇ?
ਜ਼ਮਾਨਾ ਮੋਟਰ ਗੱਡੀਆਂ, ਇਹ ਰੈਵੋਲਿਊਸ਼ਨ ਹੈ ਨਾ, ਇਹ ਕੀ ਕਹਿ ਸਕਦੇ ਇਹਨੂੰ ਆਪਾਂ ਜੀ।
ਪੁਰਾਣੇ ਸਮੇਂ ਤੇ ਘੋੜਿਆਂ ਦੀ ਸਵਾਰੀ ਹੀ ਹੁੰਦੀ ਸੀ, ਆਣਾ ਜਾਣਾ ਵੀ ਘੋੜਿਆਂ ਤੇ ਹੁੰਦਾ ਸੀ ਨਾ।
ਹਾਂਜੀ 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 ਹਾਂਜੀ
ਹੁਣ ਤੇ ਮੋਟਰ ਗੱਡੀਆਂ, ਟਾਈਮ ਵੀ ਘੱਟ ਲੱਗਦਾ, ਪਹੁੰਚ ਵੀ ਜਲਦੀ ਜਾਂਦੇ ਨੇ।
ਹਾਂ, ਇਹ ਇਹੀ ਕਾਰਨ ਹੈ ਨਾ। ਪਰ ਚਲੋ ਠੀਕ ਹੈ, ਉਹ ਵੀ ਆਪਣੀ ਜਗ੍ਹਾ ਸੱਚੀ ਹੈ, ਸੱਚੇ ਹੈ ਨਾ ਕਿ ਪ੍ਰੋਗਰੈਸ ਹੋਣੀ ਚਾਹੀਦੀ ਹੈ, ਜਿੱਦਾਂ ਡਿਵਲਪਮੈਂਟ ਕਹਿੰਦੇ ਨਾ, ਡਿਵਲਪਮੈਂਟ ਹੋਏ ਕਰਦੀ ਅਰਬਨ ਲਾਈਫ ਹੈ ਨਾ। ਪਰ ਇਸ ਚੀਜ਼ ਦਾ ਜੋ ਮਜ਼ਾ ਹੈ, ਉਹ ਜਾਂ ਤੇ ਪੁਰਾਣੇ ਬੰਦਿਆਂ ਨੇ ਲਿੱਤਾ ਜਿਨ੍ਹਾਂ ਨੇ ਰਾਈਡ ਕੀਤੀ।
ਕੀ ਅੱਛਾ, ਕੀ ਫੀਲਿੰਗ ਕੀ ਹੈ ਵੈਸੇ? ਸਭ ਤੋਂ ਵੱਡੀ ਗੱਲ ਇਹ ਫੀਲਿੰਗ ਕੀ ਹੈ?
ਉਹ ਬੜੀ ਤ- ਬਹੁਤ ਤਕੜੀ ਫੀਲਿੰਗ ਹੈ ਜੀ, ਬਹੁਤ ਤਕੜੀ ਫੀਲਿੰਗ ਹੈ, ਬਹੁਤ ਵਧੀਆ ਫੀਲਿੰਗ ਹੈ। ਇਸ ਫੀਲਿੰਗ ਬਾਰੇ ਜਾਂ ਤੇ ਬੰਦਾ ਕੋਈ ਉੱਤੇ ਬਹਿ ਜੇ ਉਹੀ ਸਮਝ ਸਕਦਾ, ਜਦ ਬਾਜ਼ਾਰੋਂ ਨਿਕਲਦਾ ਤਾਂ ਚੌੜਾ ਹੋ ਕੇ ਲੈ ਬਈ ਚੱਲੇ ਆਪਾਂ ਬਾਜ਼ਾਰ ਨੂੰ ਦੇਖਣ, ਫਖਰ ਮਹਿਸੂਸ ਹੁੰਦਾ ਜੀ।
ਝੋੜਾ ਕਹਿ ਰਹੇ ਇੱਕ ਆਪਣੇ ਆਪ ਹੀ ਫਖਰ ਮਹਿਸੂਸ ਹੁੰਦਾ, ਰਾਜੇ ਮਹਾਰਾਜਾ ਵਾਲੀ ਫੀਲਿੰਗ ਮਹਿਸੂਸ ਹੁੰਦੀ ਹੈ।
ਹਾਂਜੀ ਬਿਲਕੁਲ, ਬਿ- ਉਹਦੇ ਲਾਗੇ ਛਾਗੇ ਹੀ ਹੈ ਰਾਜਲ।
ਤੇ ਦੇਖੋ ਨਾ, ਆਹੀ ਅਗਰ ਬਹਿਣਾ ਹੋਏ ਸਾਨੂੰ ਤੇ ਡਰ ਲੱਗਦਾ ਜੀ।
ਹਾਂ, ਨਵੇਂ ਬੰਦੇ ਨੂੰ ਪਹਿਲੀ ਵਾਰ ਮੈਨੂੰ ਵੀ ਲੱਗਿਆ, ਮੈਂ ਵੀ ਥਾ, ਪਰ ਇਹ ਸਮਝਦਾਰ ਬੜਾ ਹੈ। ਇਹ ਬਹੁਤ, ਇਹ ਚੱਲਦਾ ਬੰਦੇ ਦੇ ਹਿਸਾਬ ਨਾਲ, ਮਤਲਬ ਬੰਦਾ ਇਹਨੂੰ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦਾ। ਇਹ ਚੱਲਦਾ ਬੰਦੇ, ਇਹਨੇ ਦੇਖ ਲੈਣਾ ਉਹਦੀ ਬਹਿਣੀ ਕਿੱਦਾਂ ਪਿੱਠ ਤੇ, ਇਹਨੇ ਹਿਸਾਬ ਲਾ ਲੈਣਾ ਕਿ ਕਿੱਦਾਂ ਦਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹਨੇ ਨਹੀਂ ਨੱਠਣਾ, ਨਹੀਂ ਦੌੜਨਾ। ਇਹਨੇ ਉਸੇ ਟਾਈਮ ਦੌੜਨਾ ਜਿਸ ਟਾਈਮ ਇਹਨੂੰ ਭਰੋਸਾ ਹੋ ਜਾਏਗਾ ਕਿ ਜਿਹੜਾ ਉੱਪਰ ਬੰਦਾ ਬੈਠਾ ਹੁਣ ਮੈਨੂੰ ਸਾਂਭ ਸਕਦਾ।
ਮਤਲਬ ਸਮਝਦਾਰ ਕਹਿ ਸਕਦੇ ਹਾਂ।
ਇਹ ਬਹੁਤ ਸਮਝਦਾਰ ਹੈ ਜੀ। ਮੈਂ ਘੋੜੇ ਮੈਂ ਹੋਰ ਵੀ ਬੜੇ ਦੇਖੇ, ਪਰ ਇਸ ਇਹਦੇ ਵਰਗਾ ਘੋੜਾ ਨਹੀਂ ਦੇਖਿਆ। ਇਹ ਤਾਂ ਬੜੀ ਸ਼ਾਂਤ ਰੂਹ ਹੈ, ਰੱਬ ਰੂਹ ਹੈ ਇਹ ਤਾਂ।
ਇਹਦੇ ਵਿੱਚ ਨਸਲਾਂ ਵੀ ਅਲੱਗ-ਅਲੱਗ ਡਿਫਰੈਂਟ ਟਾਈਪ ਚ ਆਉਂਦੀ ਹੈਗੀ ਆ ਜਾਂ ਸਾਰੇ ਹੀ ਸਮਝਦਾਰ ਹੁੰਦੇ ਨੇ?
ਹਾਂਜੀ ਹਾਂਜੀ। ਨਹੀਂ, ਨਸਲਾਂ ਨਸਲਾਂ ਵੱਖਰੀਆਂ ਹੁੰਦੀਆਂ, ਸਮਝਦਾਰੀ ਮੇਰੇ ਹਿਸਾਬ ਨਾਲ ਮਾਲਕ ਦੇ ਉੱਤੇ ਹੁੰਦੀ ਹੈ, ਕਿਉਂਕਿ ਮਾਲਕ ਨੇ ਕਦੇ ਧੱਕਾ ਨਹੀਂ ਕੀਤਾ ਨਾ ਮੈਂ ਕਦੀ ਦੇਖਿਆ ਕਰਦੇ। ਇੱਕ ਹੁੰਦਾ ਨਾ ਕਿ ਜਾਨਵਰ ਬੇਜ਼ੁਬਾਨ ਹੈ ਜੀ, ਮਾਰ ਦੋ ਲਗਾਮ, ਅਨਨੈਸੈਸਰੀਲੀ ਮਾਰੀ ਚੱਲੋ, ਉਹ ਨਹੀਂ। ਭਾਈ ਨੇ ਪਿਆਰ ਨਾਲ ਅ, ਇਹਨੂੰ ਮੋਲਡ ਕੀਤਾ। ਇਹ ਪਿਆਰ ਦੀ ਭਾਸ਼ਾ ਸਮਝਦਾ। ਮਤਲਬ ਜਿਹੜੇ ਬੰਦੇ ਰਾਈਡਰ ਹੈ, ਜਿੱਦਾਂ ਮੇਰੇ ਨਾਲ ਇਹ, ਜਿੱਦਾਂ ਇਹ ਗੁਰੀ ਹੈ, ਜਿੱਦਾਂ ਭਾਜੀ ਹੈ ਨਾ ਸਾਡੇ ਨਾਲ, ਇੱਕ ਹੋਰ ਇਹਦੇ ਸਟੂਡੈਂਟ ਹੈ, ਜਿੰਦੇ ਤੋਂ ਮਰਜ਼ੀ ਪੁੱਛ ਲਿਓ, ਇਹ ਇਹਦੇ ਕੰਨ ਲੱਗ ਕੇ ਬੋਲਣਾ ਕਿ ਜੋਰੇ ਚੱਲ ਤਾਂ ਜੋਰਾ ਦੌੜ ਪੈਂਦਾ, ਜੋਰੇ ਰੁਕ ਤਾਂ ਜੋਰਾ ਰੁਕ ਪੈਂਦਾ। ਮਤਲਬ ਲਗਾਮ ਵਾਲਾ ਸਿਸਟਮ ਹੈ ਨਹੀਂ ਕਿ ਜ਼ੋਰ ਲਾਣਾ ਪੈਣਾ ਜਿੱਦਾਂ ਧੱਕਾ ਹੈ, ਉਹ ਨਹੀਂ ਹੈ। ਉੱਦਾਂ ਸਮਝਦਾਰ, ਬਹੁਤ ਸਮਝਦਾਰ।
ਤੁਸੀਂ ਰਾਈਡਿੰਗ ਤੇ ਸਿੱਖ ਲਈ, ਪਰਫੈਕਟ ਵੀ ਮੈਨੂੰ ਲੱਗਦਾ ਤੁਸੀਂ ਹੋ ਗਏ ਦੇ ਹੋ, ਹੈ ਨਾ? ਕੋਈ ਆਪਣਾ ਵੀ ਤੁਸੀਂ ਅਹ, ਲਿੱਤਾ ਘੋੜਾ ਵਗੈਰਾ ਜਾਂ ਇੱਥੇ ਹੀ ਤੁਸੀਂ ਸ਼ੌਂਕ ਰੱਖਿਆ ਦਾ?
ਹਾਂਜੀ, ਨਹੀਂ ਨਹੀਂ, ਲੈ ਲਿਆ ਜੀ, ਲੈ ਲਿਆ, ਮੈਂ ਸ਼ੌਂਕ ਪੂਰਾ ਕਰ ਲਿਆ ਜੀ। ਮੈਂ ਪਹਿਲੇ ਰਾਈਡਿੰਗ ਸਿੱਖੀ, ਉਸ ਤੋਂ ਬਾਅਦ ਮੈਂ ਲਾਇਆ ਹਿਸਾਬ ਕਿ ਨਹੀਂ, ਇੱਕ ਆਪਣੇ ਘਰ ਵੀ ਬੰਨ੍ਹਣਾ ਪੈਣਾ। ਤਾਂ ਸੋਨੂੰ ਭਾਈ ਨਾਲ ਜਾ ਕੇ ਅਸੀਂ ਘੋੜਾ ਲਿਆਂਦਾ ਸੀ ਗੁਰਦਾਸਪੁਰ ਤੇ। ਉਹ ਪੰਜਾਬ ਦੀ ਨਸਲ ਹੈ, ਮੱਝੂ ਕੇ ਬਲੱਡ ਲਾਈਨ, ਨੀਲੇ ਘੋੜੇ ਕਹਿੰਦੇ ਉਹਨਾਂ ਨੂੰ ਜੀ, ਬਾੜ ਕੱਢਣ ਵਾਲੇ ਘੋੜੇ, ਪੁਰਾਣੇ ਵੱਡੇ ਵੱਡੇ ਪੈਰਾਂ ਵਾਲੇ ਵਧੀਆ। ਉਹ ਲਿਆਂਦੇ ਦਾ ਜੀ, ਅਜੇ ਬੱਚਾ, ਅਜੇ ਬੰਨਿਆ ਘਰ, ਉਹਨੂੰ ਦੇਖ ਰਿਹਾ, ਦੋ ਢਾਈਆਂ ਸਾਲਾਂ ਦਾ ਜਦ ਹੋਊਗਾ ਤਾਂ ਇਹ ਇਹੀ ਹੈ ਆਪਣੇ ਰਾਈਡਰ ਦਾ, ਇਹੀ ਕਰਨਗੇ ਰਾਈਡ ਉਹਨਾਂ ਨੂੰ ਸਭ ਤੋਂ ਪਹਿਲਾਂ ਇਹੀ ਸਿਖਾਉਣਗੇ ਆਪਣੇ ਭਾਈ ਗੁਰੂ ਹੋਰੀ।
ਬੇਟਾ ਕੀ ਨਾਮ ਕੀ ਬੇਟਾ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਮਨ ਸਿੰਘ ਹੈ।
ਗੁਰਮਨ ਜੀ, ਕੀ ਕਹਿਣਾ, ਤੁਸੀਂ ਦੇਖਿਆ ਕੱਲ ਰਾਈਡਿੰਗ ਬੜੀ ਵਧੀਆ ਕਰਦੇ ਪਏ ਸੀ, ਹੈ ਨਾ? ਘੋੜਸਵਾਰੀ ਬੜੀ ਵਧੀਆ ਕਰਦੇ ਪਏ ਸੀ, ਕੀ ਕਹਿਣਾ ਚਾਹੋਗੇ, ਕਦੋਂ ਸ਼ੌਂਕ ਪਿਆ ਤੁਹਾਨੂੰ?
ਮੈਨੂੰ ਸ਼ੁਰੂ ਤੋਂ ਹੀ ਜੋ ਪਾਪਾ ਨੇ ਦੱਸਿਆ ਕਿ ਆਪਾਂ ਅੰਮ੍ਰਿਤਸਰ ਗਏ ਸੀ ਤੇ ਉੱਥੋਂ ਉੱਥੋਂ ਪਿਆ। ਮੈਂ ਪਾਪਾ ਨੇ ਕਿਹਾ ਸੀ ਕਿ ਅਸਲੀ ਦਾ ਘੋੜਾ। ਇਹਦਾ ਪਿਓ ਵੀ ਇੱਥੇ ਪਾਪਾ ਦਾ ਫਰੈਂਡ ਸੀ, ਉਹਦੇ ਕੋਲ ਹੀ, ਤੇ ਪਾਪਾ ਇੱਥੇ ਲੈ ਆਂਦੇ ਸੀ ਤੇ ਉਹ ਇੱਥੇ ਹੀ ਰਹਿੰਦਾ ਸੀ ਆਪਣੇ ਕੋਲ ਹੀ। ਉਹਦਾ ਨਾਮ ਬਾਦਲ ਸੀ।
ਡਰ ਨਹੀਂ ਲੱਗਦਾ ਉੱਪਰ ਬਹਿ ਕੇ ਜਿਹੜਾ ਘੋੜਸਵਾਰੀ ਕਰਦੇ ਹੋ?
ਨਹੀਂ ਨਹੀਂ, ਪਹਿਲੇ ਲੱਗਦਾ ਸੀ ਜਦੋਂ ਮੈਂ ਨਿੱਕਾ, ਹੁਣ ਨਹੀਂ ਲੱਗਦਾ।
ਹੁਣ ਕਿਸ ਤਰ੍ਹਾਂ ਦਾ ਫੀਲਿੰਗ ਹੁੰਦੀ ਹੈ ਜਿਹੜੇ ਤੁਸੀਂ ਉੱਪਰ ਬੈਠਦੇ ਹੋ ਤੇ?
ਬੜੀ ਵਧੀਆ ਫੀਲਿੰਗ ਆਉਂਦੀ ਹੈ।
ਕਿਸ ਤਰ੍ਹਾਂ ਦੀ ਮਹਿਸੂਸ ਕਰਦੇ ਹੋ? ਰਾਜੇ ਮਹਾਰਾਜੇ ਮਹਿਸੂਸ ਕਰਦੇ ਹੋ ਆਪਣੇ ਆਪ ਜਾਂ ਨਵਾਬ?
ਹਾਂਜੀ, ਇੱਦਾਂ।
ਬਿਲਕੁਲ, ਦੇਖਿਆ ਫੀਲਿੰਗ ਬੜੀ ਜਿਹੜੀ ਹੈ ਅ, ਅੱਛੀ ਹੈ ਤੇ ਬਹਿ ਕੇ ਜਿਹੜੀ ਮਹਿਸੂਸ ਹੁੰਦੀ ਹੈ, ਲੇਕਿਨ ਜਿਹੜੇ ਨਹੀਂ ਘੋੜਸਵਾਰੀ ਕਰ ਸਕਦੇ, ਡਰ ਜ਼ਰੂਰ ਜਾਨਵਰ ਕੋਲੋਂ ਲੱਗਦਾ, ਲੇਕਿਨ ਇਹਨਾਂ ਨੇ ਬੱਚਿਆਂ ਵਾਂਗ ਆਏ- ਇਸ ਨੂੰ ਆਪਣੇ ਨਾਲ ਰੱਖਿਆ। ਅ, ਇਹਨਾਂ ਦੇ ਹੋਰ ਵੀ ਸਟੂਡੈਂਟ ਹੈਗੇ। ਅ, ਗੁੜੀਆ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਮੋਹਿਨੀ ਹੈ।
ਮੋਨੀ ਜੀ, ਲੜਕੀ ਵੀ ਹੈਗੇ, ਸਭ ਤੋਂ ਪਹਿਲਾਂ ਦੱਸੋ ਤੁਸੀਂ ਪੜ੍ਹਦੇ ਹੋ ਜਾਂ ਇਹੋ ਹੀ ਸ਼ੌਂਕ ਹੈ?
ਨਹੀਂ ਨਹੀਂ, ਮੈਂ ਪੜ੍ਹਨੀ ਵੀ ਆ, ਮੈਂ ਇਸ ਵੇਲੇ ਸਾਈਕੋਲੋਜੀ ਕਰੇ ਕਰਨੀ ਆ ਤੇ ਨਾਲ ਨਾਲ ਸ਼ੌਂਕ ਵੀ ਪੂਰੇ ਕਰਨੇ ਹੁੰਦੇ ਜੀ। ਪੜ੍ਹਾਈ ਦੇ ਨਾਲ ਹੋਰ ਵੀ ਆਪਣੇ ਸਾਰੇ ਪੈਸ਼ਨ ਫੋਲੋ ਕਰਨੇ ਚਾਹੀਦੇ ਆ ਤੇ ਇਹ ਵੀ ਬਸ ਹਾਰਸ ਰਾਈਡਿੰਗ ਮੇਰਾ ਇੱਕ ਪੈਸ਼ਨ ਹੈਗਾ।
ਘਰੋਂ ਵੀ ਕੋਈ ਮਾਤਾ ਪਿਤਾ ਵੀ ਤੁਹਾਡੇ ਇਸ ਤਰ੍ਹਾਂ ਦੇ ਕੋਈ ਸ਼ੌਂਕ ਰੱਖਦੇ ਨੇ ਜਾਂ ਤੁਹਾਨੂੰ ਹੀ ਸ਼ੌਂਕ ਹੈ?
ਨਹੀਂ ਨਹੀਂ ਨਹੀਂ, ਪੂਰੇ ਖਾਨਦਾਨ ਚੋਂ ਬਸ, ਮਤਲਬ ਸ਼ੌਂਕ ਤੇ ਚਲੋ ਹੋਣਾ, ਪਰ ਦਾ ਪਰਸਿਊ ਮੈਂ ਹੀ ਕੀਤਾ ਬਸ ਹਲੇ ਤੱਕ ਤੇ। ਤੇ ਪੇਰੈਂਟਸ ਬੜੇ ਸਪੋਰਟਿਵ ਹੈਗੇ ਮੇਰੇ, ਸਪੈਸ਼ਲੀ ਲਾਈਕ ਮੇਰੀ ਮਦਰ ਮਦਰ ਬਹੁਤ ਜ਼ਿਆਦਾ ਸਪੋਰਟਿਵ ਹੈ, ਉਹਨਾਂ ਨੇ ਮੈਨੂੰ ਸਾਰੀਆਂ ਚੀਜ਼ਾਂ 'ਚ ਬੜਾ ਸਪੋਰਟ ਕੀਤਾ ਹੈ।
ਇੱਕ ਕਿਸ ਤਰ੍ਹਾਂ ਸ਼ੌਂਕ ਕਿਸ ਤਰ੍ਹਾਂ ਪਿਆ ਘੋੜਸਵਾਰੀ ਦਾ? ਇੱਕ ਤਾਂ ਮਹਿੰਗਾ ਸ਼ੌਂਕ ਬੜਾ ਨਾ, ਇੱਕ ਰਿਸਕੀ ਸ਼ੌਂਕ ਹੈ ਜਿਹੜਾ।
ਸ਼ੌਂਕ ਦਾ ਮੁੱਲ ਨਹੀਂ ਹੁੰਦਾ ਜੀ, ਸ਼ੌਂਕ ਤੇ ਸ਼ੌਂਕ ਹੁੰਦੇ ਆ, ਠੀਕ ਹੈ। ਤੇ ਰਿਸਕ ਜੀ ਦੇਖੋ, ਰਿਸਕ ਹਰ ਚੀਜ਼ 'ਚ ਹੈਗਾ।
ਰਿਸਕ ਰਿਸਕ ਵੀ ਹੈਗਾ ਇਹਦੇ ਵਿੱਚ।
ਉਹ ਤਾਂ ਤੁਸੀਂ ਘਰ ਦੇ ਬਾਹਰ ਜਾਓਗੇ, ਘਰ ਦੇ ਬਾਹਰ ਜਾ ਕੇ ਗੱਡੀ ਵੱਜ ਸਕਦੀ ਤੁਹਾਨੂੰ, ਤੇ ਰਿਸਕ ਤੇ ਹਰ ਚੀਜ਼ 'ਚ ਲੈਣਾ ਪੈਂਦਾ ਜੀ, ਜੇ ਤੁਸੀਂ ਕੋਈ ਚੀਜ਼ ਕਰਨੀ ਹੈ ਤੇ।
ਇਹਦਾ ਹੀ ਸ਼ੌਂਕ ਘੋੜੇ ਦਾ ਹੀ ਕਿਉਂ ਪਿਆ? ਮੋਟਰ ਗੱਡੀਆਂ ਵੀ ਹੈਗੀਆਂ, ਮੋਟਰਸਾਈਕਲ ਹੈ, ਸਕੂਟਰ ਹੈ।
ਘੋੜੇ ਦੀ ਵੱਖਰੀ ਸ਼ਾਨ ਹੁੰਦੀ ਹੈ ਜੀ। ਇੱਕ ਤੇ ਮੂਵੀਜ਼ 'ਚ ਬੜਾ ਦਿਖਿਆ ਇਹਨੂੰ ਤੇ ਐਦਾਂ ਬੜਾ ਦਿਖਿਆ ਤੇ ਮਤਲਬ ਉੱਧਰੋਂ ਹੀ ਸ਼ੌਂਕ ਪੈ ਗਿਆ ਸੀ ਤੇ ਇੱਕ ਫੀਲਿੰਗ ਇਹਦੀ ਵੱਖਰੀ ਹੈਗੀ ਆ। ਮੋਟਰਸਾਈਕਲ ਇਹਦਾ ਤਾਂ ਸਾਰੇ ਚਲਾਉਂਦੇ ਆ ਜੀ, ਇਹ ਤੇ ਬਹਿ ਕੇ ਦੁਨੀਆ ਨੂੰ ਤੁਸੀਂ ਇੱਕ ਵੱਖਰੇ ਲੈਵਲ ਤੋਂ ਦਿਖਣਾ, ਉੱਪਰੋਂ ਦਿਖਦੇ ਹੋ, ਐਦਾਂ ਲੱਗਦਾ ਜਿੱਦਾਂ ਤੁਸੀਂ ਰਾਜੇ ਮਹਾਰਾਜੇ ਹੋ ਤੇ ਤੁਹਾਡੀ ਪ੍ਰਜਾ ਤੁਹਾਨੂੰ ਦਿਖੇ ਕਰਦੀ ਹੈ, ਘੋੜਾ ਲੈ ਕੇ ਜਾਂਦੇ ਆ।
ਮਤਲਬ ਤੁਸੀਂ ਉਹੀ ਮਹਾਰਾਣੀ ਬਣ ਕੇ, ਨਵਾਬ ਬਣ ਕੇ ਤੁਸੀਂ ਨਿਕਲਦੇ ਹੈਗੇ, ਹੈ ਨਾ?
ਬਿਲਕੁਲ ਬਿਲਕੁਲ।
ਕੀ ਅੱਗੇ ਕੰਪੀਟੀਸ਼ਨ ਵਗੈਰਾ ਵੀ ਤੁਸੀਂ, ਮੈਂ ਦੇਖਿਆ ਕਾਫੀ ਪਰਫੈਕਟ ਹੈਗੇ ਹੋ, ਬੜੀ ਅੱਛੀ ਰਾਈਡਿੰਗ ਤੁਸੀਂ ਕਰਦੇ ਹੋ।
ਨਹੀਂ ਨਹੀਂ ਨਹੀਂ, ਪਰਫੈਕਸ਼ਨ ਤੇ ਹਲੇ ਹੋਰ ਪ੍ਰੈਕਟਿਸ ਕਰਾਂਗੇ।
ਹੈ ਨਾ?
ਹਲੇ ਮੈਨੂੰ ਲੱਗਦਾ ਕਿ ਮੈਂ ਠੀਕ ਕਰਨੀ ਆ ਤੇ ਜ਼ਰੂਰ ਇਹਨੂੰ ਲੈ ਕੇ ਜਾਵਾਂਗੇ, ਇਹਨੂੰ ਐਂਡਿਓਰੈਂਸ ਰੇਸ ਤੇ ਲੈ ਕੇ ਜਾਵਾਂਗੇ, ਹੋਰ ਵੀ ਰੇਸਾਂ 'ਚ ਕਰਾਵਾਂਗੇ।
ਤੇ
ਇਹ ਤੇ ਕਾਬਿਲ ਹੈ ਰੇਸ ਕਰਨ ਦੇ, ਮੈਨੂੰ ਥੋੜਾ ਹੋਰ ਆਪਣੇ ਉੱਤੇ ਕੰਮ ਕਰਨਾ ਹੈ, ਆਪਣੇ ਉੱਤੇ।
ਆਪਣੇ ਉਹ
ਜਦੋਂ ਮੈਨੂੰ ਲੱਗਦਾ ਮੈਂ ਪੂਰੀ ਕਾਬਿਲ ਹੋ ਜਾਵਾਂਗੀ, ਕਿਉਂਕਿ ਮੇਰੇ ਨਾਲ ਇਹ ਵੀ ਰੇਸ ਕਰੇਗਾ, ਮੈਂ ਇਕੱਲੇ ਰੇਸ ਨਹੀਂ ਕਰਨੀ, ਇਹਨੇ ਵੀ ਰੇਸ ਕਰਨੀ ਹੈ। ਤੇ ਜਦੋਂ ਮੈਂ ਪੂਰੀ ਕਾਬਿਲ ਹੋ ਜਾਵਾਂਗੀ ਉਦੋਂ ਮੈਂ ਇਹਨੂੰ ਲੈ ਕੇ ਜਾਵਾਂਗੀ, ਕਿਉਂਕਿ ਇਹਦਾ ਸਟੈਮਿਨਾ ਪੂਰਾ ਹੈ। ਬੰਦੇ ਦਾ ਸਟੈਮਿਨਾ ਹੋਣਾ ਚਾਹੀਦਾ, ਇਹਦਾ ਅਨਲਿਮਿਟਿਡ ਹੈ, ਇਹਨੇ ਦੌੜਾ ਦੇਣਾ ਜਿੰਨਾ ਦੌੜਾਉਣਾ ਹੈ, ਦੌੜਾਉਣ ਵਾਲੇ ਤੇ ਵੀ ਹੁੰਦਾ ਹੈ। ਤੇ ਫਿਰ ਬਸ ਮੈਂ ਜ਼ਰੂਰ ਲੈ ਕੇ ਜਾਵਾਂਗੀ ਇਹਨੂੰ।
ਅਹ ਮੋਨੀ, ਜਦੋਂ ਤੁਸੀਂ ਅਹ, ਪਹਿਲੀ ਵਾਰੀ ਰਾਈਡਿੰਗ ਤੇ ਤੁਸੀਂ ਜਦੋਂ ਅਹ, ਸਵਾਰੀ ਕੀਤੀ ਹੈ, ਡਰ ਨਹੀਂ ਲੱਗਾ ਤੁਹਾਨੂੰ ਉਸ ਤੋਂ?
ਹੂੰ। ਜੀ, ਮੈਨੂੰ ਲੱਗਦਾ ਹੈ ਵੀ ਇੰਨਾ ਡਰ ਨਹੀਂ ਲੱਗਿਆ ਮੈਨੂੰ ਉੱਦਾਂ, ਪਰ ਉਹਦਾ ਡਰ ਲੱਗਦਾ ਹੈ ਸਟਾਰਟਿੰਗ 'ਚ ਨਾ ਥੋੜਾ ਬਹੁਤ, ਕਿ ਮਤਲਬ ਇੱਕ ਟਰਸਟ ਹੁੰਦਾ ਜਿਹੜਾ ਨਾ, ਟਰਸਟ 'ਚ ਤੁਹਾਨੂੰ ਲੱਗਦਾ ਕਿ ਘੋੜਾ ਸ਼ਾਇਦ ਇੱਕਦਮ ਹੀ ਦੌੜ ਜਾਏਗਾ, ਘੋੜਾ ਡਿਗਾ ਦੇਗਾ। ਤੁਸੀਂ ਹੁਣ ਵੀਡੀਓ ਵਗੈਰਾ ਦੇਖਦੇ ਹੁੰਦੇ, ਕਈ ਘੋੜੇ ਲੱਤ ਮਾਰਦੇ ਆ, ਕਈ ਘੋੜੇ ਡਿਗਾ ਦਿੰਦੇ ਆ। ਉੱਦਾਂ ਤਾਂ ਮੈਨੂੰ ਲੱਗਦਾ ਇਹ ਥੋੜੀ ਮਾਸਟਰ ਦੀ ਵੀ ਪ੍ਰੋਬਲਮ ਹੁੰਦੀ ਹੈ, ਕਈ ਕਈ ਘੋੜਿਆਂ ਨੂੰ ਅਬਿਊਜ਼ ਕਰਦੇ ਆ, ਮਾਰਦੇ ਆ, ਪਿੱਟਦੇ ਆ, ਠੀਕ ਹੈ, ਤੇ ਉਹ ਥੋੜੇ ਅਗਰੈਸਿਵ ਹੋ ਜਾਂਦੇ ਆ। ਇਹਨੂੰ ਬੜੇ ਪਿਆਰ ਨਾਲ ਰੱਖੀਦਾ ਜੀ, ਬੜੇ ਹੀ ਪਿਆਰ ਨਾਲ। ਇਹ ਘੋੜੇ ਵਾਂਗ ਨਹੀਂ ਰੱਖੀਦਾ ਜੀ, ਇਹਨੂੰ ਪੈਟ ਵਾਂਗ ਨਹੀਂ ਰੱਖੀਦਾ, ਇਹਨੂੰ ਬੱਚੇ ਵਾਂਗ ਰੱਖੀਦਾ, ਇੰਨੇ ਪਿਆਰ ਨਾਲ ਰੱਖੀਦਾ ਜੀ। ਇਹ ਟੌਫੀਆਂ ਖਾਂਦਾ ਹੈ, ਇਹ ਗੋਲ ਗੱਪੇ ਖਾਂਦਾ ਜੀ, ਮਿੱਠੇ ਗੋਲ ਗੱਪੇ ਖਾਂਦਾ ਹੈ, ਸਭ ਕੁਝ ਖਾਂਦਾ ਹੈ।
ਕਦੀ ਖਵਾਏ ਕਦੀ ਖਵਾਇਆ ਤੁਸੀਂ ਇਹਨੂੰ?
ਬਿਲਕੁਲ ਬਿਲਕੁਲ ਜੀ, ਗੋਲ ਗੱਪੇ ਖਾਂਦਾ ਬੜੇ ਸ਼ੌਕ ਨਾਲ। ਤੇ ਟੌਫੀਆਂ ਟੌਫੀਆਂ ਤਾਂ ਹਲੇ ਵੀ ਇਹ ਪਈ ਦੀ ਹੈ, ਹੁਣੇ ਖਵਾ ਕੇ ਦੱਸਦੀ ਹਾਂ ਮੈਂ ਤੁਹਾਨੂੰ। ਇਹ ਦੇਖੋ, ਇਹ ਟੌਫੀ ਖਾਏਗਾ, ਇਹ ਬੜੇ ਖੁਸ਼ ਹੋ ਕੇ ਖਾਂਦਾ ਜੀ ਟੌਫੀ। ਤੇ ਬਿਲਕੁਲ ਏਦਾਂ ਬੱਚੇ ਵਾਂਗ ਰੱਖੇਦਾ ਇਹਨੂੰ, ਇਹਨੇ ਬੜਾ ਖੁਸ਼ ਹੋਣਾ ਟੌਫੀ ਖਾ ਕੇ।
ਵਾਹ, ਮਤਲਬ ਤੁਸੀਂ ਗੱਲ ਆਪਣੀ ਮਨਵਾ ਲੈਂਦੇ ਹੋ ਉਹਨੂੰ ਮੂੰਹ ਮਿੱਠਾ ਉਹਦਾ ਕਰਾ ਕੇ, ਹੈ ਨਾ?
ਬਿਲਕੁਲ ਜੀ, ਰਿਸ਼ਵਤਖੋਰ ਹੈਗਾ।
ਫਿਰ ਗੱਲ ਬਿਲਕੁਲ ਦੇਖਿਆ ਜੀ ਤੁਸੀਂ, ਅਹ ਬਿਲਕੁਲ ਜਾਨਵਰ ਕੋਲੋਂ ਜਿਸ ਤਰ੍ਹਾਂ ਡਰ ਲੱਗਦਾ, ਪੁਰਾਣੇ ਲੋਕ ਅਹ ਜਦ ਵੀ ਆਉਂਦੇ ਜਾਂਦੇ ਸੀ ਤੇ ਘੁੜਸਵਾਰੀ ਦਾ ਉਹਨਾਂ ਦਾ ਇੱਕ ਜਰੀਆ ਹੁੰਦਾ ਸੀਗਾ, ਉਹ ਕਾਫੀ ਸਮਾਂ ਵੀ ਲੱਗਦਾ ਸੀਗਾ। ਸਮੇਂ ਬਦਲਦਾ ਗਿਆ ਹੈਗਾ, ਅਹ ਜਿਹੜਾ ਮਸ਼ੀਨੀ ਯੁੱਗ ਆ ਗਿਆ। ਅਹ ਮਸ਼ੀਨੀ ਯੁੱਗ ਦੇ ਚਲਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜਾ ਟਾਈਮ ਵੀ ਜਿਹੜਾ ਘੱਟ ਲੱਗਦਾ। ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਸ ਦੀ ਸਵਾਰੀ ਦਾ ਮਜ਼ਾ ਹੀ ਅਲੱਗ ਹੈ। ਇਸ ਦੇ ਉੱਪਰ ਜਦ ਬੈਠ ਜਾਂਦਾ ਕੋਈ, ਕਿਉਂਕਿ ਜੋਰਾ ਜਿਹੜਾ ਹੈਗਾ, ਜੋਰਾਵਰ ਜਿਹੜਾ ਹੈਗਾ ਬੜਾ ਹੀ ਸਮਝਦਾਰ ਆ, ਜਦ ਇਸ ਦੇ ਉੱਪਰ ਬੈਠ ਜਾਂਦੇ ਨੇ ਤੇ ਇਸ ਦੀ ਸਵਾਰੀ ਦਾ ਮਜ਼ਾ ਹੀ ਅਲੱਗ ਹੈ। ਜਿਸ ਤਰ੍ਹਾਂ ਅਹ, ਇਸ ਲੜਕੀ ਨੇ ਵੀ ਦੱਸਿਆ ਵੀ ਇਸ ਦੇ ਉੱਪਰ ਬਹਿ ਕੇ ਸਾਨੂੰ ਨਵਾਬਾਂ ਵਾਲੀ ਜਿਹੜੀ ਆ ਉਹ ਫੀਲਿੰਗ ਮਹਿਸੂਸ ਹੁੰਦੀ ਹੈ। ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।